ਇਹਦਾ ਰੇਟ ਸੁਣ ਕੇ ਤੁਸੀਂ ਭੱਜੇ ਆਓਗੇ ਬਈ ਹਨਾ, ਮਾਰਕੀਟ ਤੋਂ 1 ਲੱਖ ਰੁਪਇਆ ਸਸਤੀ ਕਾਰ ਬਈ। ਕੰਡੀਸ਼ਨ ਵੀ A1 ਹੈ। ਚੱਲੀ ਕਿੰਨੀ ਹੈ?
27,000।
27,000, 27,000 ਕਿਲੋਮੀਟਰ ਚੱਲੀ ਤੇ ਮਾਰਕੀਟ ਤੋਂ ਲੱਖ ਰੁਪਏ ਸਸਤੀ ਕਾਰ i20। ਤੁਸੀਂ ਇੱਕ ਕਮੈਂਟ ਕਰਕੇ ਦੱਸੋ ਵੀ ਹਨਾ, ਰਾਜਪੁਰਾ ਸ਼ਹਿਰ ਤੁਹਾਡੇ ਸ਼ਹਿਰ ਤੋਂ, ਤੁਹਾਡੇ ਪਿੰਡ ਤੋਂ ਕਿੰਨੀ ਕੁ ਦੂਰ ਆ ਬਈ? ਤੇ ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਇਹ ਜ਼ਰੂਰ ਕਮੈਂਟ ਕਰਕੇ ਦੱਸਿਆ ਕਰੋ ਬਈ ਹਨਾ, ਤੁਸੀਂ ਕਿਹੜੇ ਸ਼ਹਿਰ ਤੋਂ ਸਾਨੂੰ ਦੇਖ ਰਹੇ ਹੋ, ਕਿਹੜੇ ਪਿੰਡ ਤੋਂ ਦੇਖ ਰਹੇ ਹੋ। ਸਾਨੂੰ ਪਤਾ ਲੱਗਦਾ ਰਹਿੰਦਾ ਵੀ ਸਾਡੇ ਭਾਈ ਨਾ ਸਾਡੇ ਨਾਲ ਇਸ ਸ਼ਹਿਰ ਤੋਂ ਨੇ ਹਨਾ। ਲਓ ਜੀ ਬਾਈ, ਹੁਣ ਇਹਦੇ ਰੇਟ ਦੀ ਗੱਲ ਕਰਾਂ, 17 ਮਾਡਲ, ਫਸਟ ਓਨਰ, ਕੰਡੀਸ਼ਨ ਵਧੀਆ ਪਈ ਆ, ਪੇਡ ਨੰਬਰ ਦੇ ਨਾਲ। ਰੇਟ ਕਾਰ ਦਾ?
6,60,000 ਰੁਪਏ ਦੀ ਕਾਰ ਦੇ ਦਾਂਗੇ।
660 ਦੇ ਵਿੱਚ। ਲਓ ਜੀ ਚੱਕੋ। ਹਾਂਜੀ ਬਾਈ ਮਿੱਤਰੋ, ਰਾਜਪੁਰੇ ਸ਼ਹਿਰ ਦੇ ਵਿੱਚ ਖੜਿਆ ਬਾਈ। ਇੱਥੇ ਤੁਹਾਨੂੰ ਅੱਜ ਇੱਦਾਂ ਇੱਦਾਂ ਦੀਆਂ ਕਾਰਾਂ ਦਵਾਂਗੇ ਬਾਈ ਹਨਾ, ਸ਼ਾਇਦ ਪੂਰੀ ਵੀਡੀਓ ਵੀ ਤੁਸੀਂ ਨਾ ਦੇਖੋ ਤੇ ਪਹਿਲਾਂ ਸਾਈ ਪਾ ਦੋ। ਇਹੋ ਜਿਹੇ ਰੇਟ ਦਵਾਂਗੇ ਤੁਹਾਨੂੰ ਕਾਰਾਂ ਦੇ, ਕੰਡੀਸ਼ਨ A1 ਰਹੂ ਤੇ ਐਂਡ ਤੱਕ ਬਣੇ ਰਹੋ ਬਾਈ ਹਨਾ। ਸਤਨਾਮ ਕਾਰ ਬਾਜ਼ਾਰ ਤੇ ਖੜਿਆ। ਸਤਿ ਸ਼੍ਰੀ ਅਕਾਲ ਜੀ ਵੀਰੇ।
ਸਤਿ ਸ਼੍ਰੀ ਅਕਾਲ।
ਤੇ ਵੀਰੇ ਮੈਂ ਆਇਆ ਕਹਿਣਾ ਵੀ ਜਿਹੜੇ ਬਾਈ ਆਪਣੇ ਹੁੰਦੇ ਨੇ ਬਈ ਹਨਾ, ਕਾਰਾਂ ਵਧੀਆ ਲੈ ਜਾਂਦੇ ਨੇ?
ਵਧੀਆ ਲੈ ਕੇ ਜਾਂਦੀ ਕਾਰ ਆਪਣੀ, ਸਾਫ ਸੁਥਰੀ, ਸਸਤੀ ਹੁੰਦੀ, ਰੇਟ 'ਚ ਹੁੰਦੀ ਹੈ ਜੀ।
ਠੀਕ ਹੈ, ਠੀਕ ਹੈ ਬਾਈ। ਤੇ ਅੱਜ ਆਪਾਂ ਸਟਾਰਟ ਕਰੀਏ ਬਾਈ ਪਹਿਲੀ ਕਾਰ ਤੋਂ।
ਪਹਿਲੀ ਕਾਰ।
ਬਾਈ ਮਿੱਤਰੋ, ਆਹ ਵਾਲੀ ਕਾਰ ਹੈ ਜਿਹੜੀ ਬਾਈ ਹਨਾ, ਮੈਂ ਬਾਈ ਕੈਮਰੇ ਵਾਲ ਨੂੰ ਕਹਿਣਾ ਵੀ ਨੇੜੇ ਆਜੋ ਥੋੜਾ ਜਿਹਾ ਵੀ। ਆਹ ਕਾਰ ਆ ਦੇਖੋ, ਇਹਦਾ ਰੇਟ ਸੁਣੋ ਤੁਸੀਂ, 10 11 ਮਾਡਲ ਮਿਲਦੀ ਆ ਆਹ ਰੇਟ ਦੇ ਵਿੱਚ, ਜਿਹੜੇ ਰੇਟ 'ਚ ਆਪਾਂ ਤੁਹਾਨੂੰ 12 ਮਾਡਲ ਦਵਾਂਗੇ ਬਈ ਹਨਾ।
12 ਮਾਡਲ ਦੀ।
ਤੇ ਨੰਬਰ ਤੁਹਾਡਾ ਲੋਕਲ ਰਹੂਗਾ ਬਈ, ਚੰਡੀਗੜ੍ਹ ਨੰਬਰ ਦਾ। ਤੇ ਇਹੀ ਬਈ ਨੰਬਰ ਜਿਹੜਾ ਆਪਣਾ ਪੰਜਾਬ ਦਾ ਨਾਮ ਹੋ ਜਾਊਗਾ?
ਪੰਜਾਬ 'ਚ ਕਰਾਵਾਂਗੇ, ਚੰਡੀਗੜ੍ਹ ਨੰਬਰ ਨਾਮ ਕਰਾ ਦਾਂਗੇ।
ਠੀਕ ਹੈ। ਤੇ ਆਹ ਕੰਡੀਸ਼ਨ ਚੈੱਕ ਕਰ ਲਓ ਬਈ, ਅਲਾਏ ਟਾਇਰ ਐਕਸਟਰਾ ਇਹਦੇ ਵਿੱਚ ਪਏ ਹੋਏ ਨੇ ਬਈ ਹਨਾ। ਤੇ ਵਧੀਆ ਐਡ ਸਾਈਡ ਤੁਸੀਂ ਚੈੱਕ ਕਰ ਲਓ, ਬੈਕ ਸਾਈਡ ਵੀ ਤੁਹਾਨੂੰ ਮੈਂ ਦਿਖਾ ਦਿੰਦਾ ਬਈ ਹਨਾ। ਬੈਕ ਸਾਈਡ ਦੇਖੋ ਬਈ ਹਨਾ, ਵਧੀਆ ਕਾਰ ਪਈ ਆ। ਵੀ ਜੇ ਕਿਸੇ ਨੇ ਥੋੜੇ ਪੈਸੇ ਲਾ ਕੇ VDI ਕਾਰ ਲੈਣੀ ਆ ਤਾਂ ਮੇਬੀ ਤੁਸੀਂ ਆਹ ਕਾਰ ਲੈ ਜਾ ਸਕਦੇ ਹੋ ਬਈ ਹਨਾ। ਅੰਦਰੋਂ ਕਾਰ ਚੈੱਕ ਕਰ ਲਓ ਬਈ ਹਨਾ, ਚਾਰੇ ਪਾਵਰ ਵਿੰਡੋਆਂ, ਛੱਤ ਸੁੱਤ ਐਨ ਵਧੀਆ ਕੰਮ ਹੋਇਆ ਹੋਇਆ। ਕਮੀ ਕੋਈ ਕਾਰ 'ਚ ਵੀਰੇ?
ਕਮੀ ਕੋਈ ਨਹੀਂ, ਇੰਜਨ ਗੇਅਰ ਦੀ ਗਾਰੰਟੀ ਹੈ ਆਪਣੀ, ਐਕਸੀਡੈਂਟ ਦੀ ਗਾਰੰਟੀ ਹੈ ਜੀ ਆਪਣੀ।
ਠੀਕ ਹੈ, ਓਕੇ। ਲਓ ਜੀ ਬਾਈ, ਆਹ ਕਾਰ ਲਿਆ ਸਰ ਡੀਜ਼ਲ ਦੀ। ਤੇ ਰੇਟ ਕਾਰ ਦਾ?
ਡਿਮਾਂਡ ਤਾਂ ਹੈਗੀ 2,60,000 ਰੁਪਈਆ, ਦੇਣੇ ਵਾਲਾ ਰੇਟ ਹੈ 2,40,000 ਰੁਪਈਆ।
ਹਾਂ, 2,40,000 ਰੁਪਇਆ। ਲੈ ਵੀ 2,40,000 ਰੁਪਏ 'ਚ ਤੁਹਾਨੂੰ ਆਹ ਕਾਰ ਮਿਲ ਜਾਣੀ ਹੈ ਬਈ। ਤੇ ਫਿਕਸ ਪ੍ਰਾਈਸ? ਹਾਂ, ਫਿਕਸ ਪ੍ਰਾਈਸ ਹੋਊਗਾ ਬਈ ਹਨਾ।
ਫਿਕਸ ਪ੍ਰਾਈਸ ਹੈ ਜੀ।
ਜੇ ਬਈ ਜੇ ਕੋਈ ਘਟਾਉਣ ਦੇ ਮੂਡ ਨਾਲ ਆਊਗਾ ਤਾਂ 2,60,000 ਤੋਂ ਸ਼ੁਰੂ ਕਰ ਲਾਂਗੇ ਆਪਾਂ ਡੀਲ, ਉਹਦਾ ਪੰਜ ਪੰਜ ਘੱਟ ਦੇਵਾਂਗੇ ਆਪਾਂ।
ਹਾਂ, 60 ਤੋਂ ਕਰ ਲਾਂਗੇ ਸ਼ੁਰੂ। ਹਾਂ,
ਤੇ ਬਸ ਬਈ ਅਗਲੀ ਕਾਰ ਆ ਗਈ ਆਪਣੇ ਲਵੇ ਆਹ। ਇਹਦਾ ਰੇਟ ਸੁਣਿਓ ਬਈ ਤੁਸੀਂ, ਇਹਦਾ ਰੇਟ ਸੁਣ ਕੇ ਤੁਸੀਂ ਭੱਜੇ ਆਓਗੇ ਬਈ ਹਨਾ, ਮਾਰਕੀਟ ਤੋਂ 1 ਲੱਖ ਰੁਪਇਆ ਸਸਤੀ ਕਾਰ ਬਈ। ਕੰਡੀਸ਼ਨ ਵੀ A1 ਹੈ। ਤੇ ਗੱਲ ਕਰ ਚੱਲੀ ਕਿੰਨੀ ਹੈ?
27,000।
27,000, 27,000 ਕਿਲੋਮੀਟਰ ਚੱਲੀ ਤੇ ਮਾਰਕੀਟ ਤੋਂ ਲੱਖ ਰੁਪਏ ਸਸਤੀ ਕਾਰ i20। ਭੱਜੇ ਆਓਗੇ ਬਈ ਹਨਾ ਰੇਟ ਸੁਣ ਕੇ ਤੁਸੀਂ। ਤੇ ਗੱਲ ਕਰੀਏ ਬਈ ਟਾਇਰ ਬਿਲਕੁਲ ਨਵੇਂ ਨੇ, ਅਲਾਏ ਜਿਹੜੇ ਆਉਂਦੇ ਨੇ ਇਹਦੇ ਵਿੱਚ ਕੰਪਨੀ ਦੇ ਬਈ ਹਨਾ। ਅੰਦਰੋਂ ਦਿਖਾ ਦਾਂ ਕਾਰ ਤੁਹਾਨੂੰ। ਅੱਛਾ, ਮਾਡਲ ਕਿਹੜਾ ਕਾਰ ਦਾ?
ਮਾਡਲ 2018 ਜੀ, ਫਸਟ ਓਨਰ ਹੈ।
18 ਮਾਡਲ।
ਹਾਂ, ਪੰਜਾਬ ਦੀ ਲੋਕਲ ਨੰਬਰ ਦੀ ਕਾਰ ਹੈ ਜੀ।
ਠੀਕ ਹੈ। ਲਓ ਜੀ, 18 ਮਾਡਲ, ਲੋਕਲ ਨੰਬਰ ਦੀ ਕਾਰ ਹੈ। ਕੰਡੀਸ਼ਨ ਚੈੱਕ ਕਰ ਲਓ। ਇੰਸ਼ੋਰੈਂਸ ਪਿਆ?
ਇੰਸ਼ੋਰੈਂਸ ਸਾਲ ਦੀ ਪਈ ਹੈ।
ਠੀਕ ਹੈ, ਇੰਸ਼ੋਰੈਂਸ ਵੀ ਪਿਆ। ਕਮੀ ਪੇਸ਼ੀ ਕੋਈ ਕਾਰ 'ਚ?
ਕਮੀ ਪੇਸ਼ੀ ਕੋਈ ਨਹੀਂ, ਪੈਟਰੋਲ ਦੀ ਕਾਰ ਹੈ ਜੀ ਇਹ।
ਠੀਕ ਹੈ, ਪੈਟਰੋਲ ਦੀ। ਲਓ ਜੀ ਬਾਈ, ਪੈਟਰੋਲ ਦੀ ਤਾਂ ਫੇਰ ਵੀ ਵਧੀਆ ਬਈ ਹਨਾ, ਵੀ ਗੱਲ ਕਰੀਏ ਵੀ ਹਨਾ, ਇੰਜਨ ਪੂਰਾ ਐਨ ਵਧੀਆ ਰਹਿੰਦਾ।
ਹਾਂ ਜੀ ਹਾਂ, ਪੂਰੇ ਪੂਰਾ 15 ਸਾਲ ਚੱਲੇਗੀ ਜੀ।
ਖੋਲਦਾ ਬਾਈ? ਠੀਕ ਹੈ। ਲਓ ਜੀ, 15 ਸਾਲ ਦੀ ਵੈਲਿਡਿਟੀ ਹੈਗੀ ਆ, ਚੈੱਕ ਕਰ ਲਓ ਬਾਈ। ਪੈਟਰੋਲ ਇੰਜਨ, ਲੱਗੀ ਵੱਜੀ ਕੋਈ ਨਹੀਂ।
ਕੋਈ ਲੱਗੀ ਵੱਜੀ ਨਹੀਂ ਜੀ।
ਮੇਨ ਗੱਲ ਇੱਥੋਂ ਬਈ ਨਾ ਤੁਹਾਨੂੰ ਲੱਗੀ ਵੱਜੀ ਕਾਰ ਕੋਈ ਨਹੀਂ ਮਿਲਦੀ ਬਈ ਹਨਾ, ਤੇ ਕਾਰਾਂ ਤੁਹਾਨੂੰ ਵਧੀਆ ਮਿਲਦੀਆਂ ਬਾਈ ਸਤਨਾਮ ਕਾਰ ਬਾਜ਼ਾਰ ਤੋਂ। 18 model, owner first, 27,000 ਚੱਲੀ ਤੇ ਪ੍ਰਾਈਸ ਕਾਰ ਦਾ?
first owner ਜੀ। ਸਹੀ ਹੈ। ਪ੍ਰਾਈਜ਼ ਆਪਾਂ GST ਘਟਿਆ, ਹੁਣ ਡਿਸਕਾਊਂਟ ਆਪਾਂ ਵੀ ਦੇਵਾਂਗੇ ਜੇ ਗੌਰਮੈਂਟ ਦੇ ਰਹੀ ਹੈ।
ਦੋ। ਹਾਂ ਹਾਂ
ਪਹਿਲਾਂ ਆਪਾਂ 4.70 ਦੀ ਦੇਣੀ ਸੀਗੀ, ਹੁਣ 4.5 ਲੱਖ ਦੀ ਕਾਰ ਦੇਣੀ ਹੈ ਜੀ। ਯੈਸ ਨੋ,
4.5 ਲੱਖ, ਯੈਸ ਨੋ, 4.5 ਲੱਖ ਰੁਪਈਆਂ ਦੀ ਬਈ ਹਨਾ।
ਪੈਟਰੋਲ ਦੀ ਯੈਸ ਨੋ ਕਾਰ ਦੇਣੀ ਹੈ।
ਮਾਰਕੀਟ ਵੀ 5.5 ਲੱਖ ਦੇ ਲੈਵਲ ਉਹਨੇ ਮੰਗਦੀ ਹੈਗੀ ਤੇ ਆਪਾਂ ਦੇ ਦਾਂਗੇ ਤੁਹਾਨੂੰ 4.5 ਲੱਖ ਰੁਪਈਆਂ ਦੀ।
5.5 ਮੰਗਦੀ ਹੈ ਜੀ।
ਆ ਜਾਓ ਫਿਰ ਬਾਈ, ਆ ਜਾਓ ਫਿਰ। ਕੱਲੀ ਉਹੀ ਕਾਰਾਂ ਦੇ ਰੇਟ ਘੱਟ ਨਹੀਂ, ਆਹ ਜਿਹੜੀਆਂ ਆਹ ਕਾਰਾਂ ਮਾਰਕੀਟ 'ਚ ਇਹ ਵੀ 7-7 ਲੱਖ ਦੀਆਂ ਮਿਲਦੀਆਂ ਨੇ ਤੁਹਾਨੂੰ, ਇਹਦੇ ਰੇਟ ਵੀ ਦੇਖਿਓ ਕਿੱਦਾਂ ਦਊਂਗਾ ਮੈਂ। ਇਹ ਆ ਗਈ ਵੈਨਿਊ ਕਾਰ ਆਪਣੀ, ਪੈਟਰੋਲ 'ਚ ਆਉਂਦੀ ਹੈ ਨਾ, ਤੇ 21 ਮਾਡਲ ਤੇ ਮੋਹਾਲੀ ਦਾ ਨੰਬਰ ਹੈ, ਫਸਟ ਓਨਰ।
ਪੈਟਰੋਲ 'ਚ ਜੀ, 2021 ਮਾਡਲ, ਮੋਹਾਲੀ ਦਾ ਨੰਬਰ ਹੈ, ਫਸਟ ਓਨਰ ਹੈ ਜੀ।
ਅਲਾਏ ਚੈੱਕ ਕਰ ਲਓ, ਅਲਾਏ ਬਿਲਕੁਲ ਨਵੇਂ ਬਾਈ ਹਨਾ,
ਹਾਂ ਜੀ, ਟਾਇਰ ਨਵੇਂ ਲੱਗੇ ਹੋਏ ਨੇ ਗੱਡੀ ਦੇ ਜੀ।
ਟਾਇਰ ਨਵੇਂ, ਅਲਾਏ ਨਵੇਂ,
ਚਲੀ ਉਹ ਬਹੁਤ ਘੱਟ ਹੈ, 40,000 ਚਲੀ ਹੋਈ ਹੈ ਜੀ।
ਸਿਰਫ 40,000। ਇਹ ਇੰਨੀ ਘੱਟ ਚੱਲੀ, ਲੱਭਦੇ ਕਿੱਥੋਂ ਬਈ ਤੁਸੀਂ ਕਾਰਾਂ?
ਇਹ ਲੋਕਲ ਘਰਾਂ 'ਚ ਖੜੀਆਂ ਮਿਲ ਜਾਂਦੀਆਂ ਜੀ, ਘਰੇਲੂ ਘਰਾਂ ਜੀ।
ਠੀਕ ਆ, ਅੱਛਾ ਘਰੇਲੂ ਕਾਰਾਂ ਸਾਰੀਆਂ। ਲੈ ਬਈ ਜਿਹੜੇ ਬਾਈ ਹੋਰੀ ਬਈ ਨਾ ਇਹ ਕਾਰਾਂ ਲੈ ਕੇ ਆਉਂਦੇ ਨੇ, ਸਾਰੇ ਘਰਾਂ ਤੋਂ ਕਾਰਾਂ ਲੈ ਕੇ ਆਉਂਦੇ ਨੇ। ਤੇ ਇੱਕ ਗੱਲ ਬਈ ਹਨਾ, ਬਾਈ ਹੋਰਾਂ ਤੋਂ ਮੈਂ ਛੋਟਾ ਜਿਹਾ ਕੁਐਸਚਨ ਹੋਰ ਪੁੱਛਣਾ ਚਾਹਣਾਗਾ ਬਈ, ਤੁਸੀਂ ਇੱਕ ਕਮੈਂਟ ਕਰਕੇ ਦੱਸੋ ਵੀ ਹਨਾ ਰਾਜਪੁਰਾ ਸ਼ਹਿਰ ਤੁਹਾਡੇ ਸ਼ਹਿਰ ਤੋਂ, ਤੁਹਾਡੇ ਪਿੰਡ ਤੋਂ ਕਿੰਨੀ ਕੁ ਦੂਰ ਆ ਬਈ? ਤੇ ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਇਹ ਜ਼ਰੂਰ ਕਮੈਂਟ ਕਰਕੇ ਦੱਸਿਆ ਕਰੋ ਬਈ ਹਨਾ, ਤੁਸੀਂ ਕਿਹੜੇ ਸ਼ਹਿਰ ਤੋਂ ਸਾਨੂੰ ਦੇਖ ਰਹੇ ਹੋ, ਕਿਹੜੇ ਪਿੰਡ ਤੋਂ ਦੇਖ ਰਹੇ ਹੋ। ਸਾਨੂੰ ਪਤਾ ਲੱਗਦਾ ਰਹਿੰਦਾ ਵੀ ਸਾਡੇ ਭਾਈ ਨਾ ਸਾਡੇ ਨਾਲ ਇਸ ਸ਼ਹਿਰ ਤੋਂ ਨੇ ਹਨਾ। ਜਿਵੇਂ ਕਈ ਵਾਰੀ ਕੋਈ ਬਾਈ ਅਪਰੋਚ ਕਰਦੇ ਨੇ ਵੀਡੀਓ ਤੱਕ ਵੀ ਹਨਾ, ਕੋਈ ਬਾਹਰੋਂ ਬਾਹਰਲੀ ਕੰਟਰੀ ਤੋਂ ਹੁੰਦੇ ਨੇ ਬਾਈ ਹਨਾ, ਪਤਾ ਲੱਗਦਾ ਵੀ ਹਨਾ ਵੀ ਸਾਡੇ ਨਾਲ ਕਿੱਥੋਂ ਕਿੱਥੋਂ ਜੁੜੇ ਹੋਏ ਨੇ ਬਾਈ ਹਨਾ, ਇੱਕ ਮਾਣ ਜਿਹਾ ਮਹਿਸੂਸ ਹੁੰਦਾ ਬਾਈ।
ਹਾਂ, ਬਾਹਰੋਂ ਬਹੁਤ ਉਹਨਾਂ ਨੇ ਬਾਹਰੋਂ ਬਹੁਤ ਆਉਂਦੇ ਨੇ। ਬਿਲਕੁਲ ਬਿਲਕੁਲ।
ਤਾਂ ਕਰਕੇ ਪੁੱਛਦੇ ਆ ਵੀ ਦੱਸੋ ਸਾਨੂੰ ਕਿਹੜੇ ਸ਼ਹਿਰ ਤੋਂ ਜੁੜੇ ਹੋ ਤੁਸੀਂ। 21 ਮਾਡਲ, ਰੇਟ ਕਾਰ ਦਾ?
21 ਮਾਡਲ, ਫਸਟ ਓਨਰ ਹੈ, ਇੰਸ਼ੋਰੈਂਸ ਵੈਲਿਡ ਹੈ ਜੀ।
ਹਾਂ,
ਇਹ 6,20,000 ਰੁਪਏ ਦੀ ਕਾਰ ਦੇਵਾਂਗੇ ਜੀ।
6,20,000 ਰੁਪਈਆਂ ਦੀ। ਲਓ ਜੀ, 6,20,000 ਤੁਹਾਨੂੰ ਆਹ ਕਾਰ ਦੇ ਦਾਂਗੇ। ਬਾਕੀ ਗੱਲ ਕਰੀਏ ਵੀ ਲੋਨ ਵਗੈਰਾ ਦੀ ਫੈਸਿਲਿਟੀ ਹੈਗੀ ਆ, ਲੋਨ ਕਰਾ ਦੇਣਗੇ ਬਾਈ ਹੋਰੀ।
ਲੋਨ ਸਿਬਲ ਸਕੋਰ ਸਹੀ ਹੋਣਾ ਚਾਹੀਦਾ ਜੀ। 50,000 ਰੁਪਏ ਡਾਊਨ ਪੇਮੈਂਟ ਤੋਂ ਗੱਡੀ ਦੇਵਾਂਗੇ।
ਠੀਕ ਹੈ। ਲਓ ਜੀ ਬਾਈ, ਇਹ ਵੀ ਬਾਈ ਤੁਹਾਡਾ ਸਿਬਲ ਸਕੋਰ ਅਗਰ ਚੰਗਾ ਹੈਗਾ, ਸਿਰਫ 50,000 ਰੁਪਏ ਦਿਓ ਤੇ ਕਾਰ ਲੈ ਜਾਓ ਬਾਈ। ਤੇ ਅਗਲੀ ਕਾਰ ਆ ਗਈ ਆਪਣੇ ਲਵੇ, ਕਰੇਟਾ ਕਾਰ ਆ ਗਈ। ਲਓ ਜੀ ਬਾਈ, ਇਹ ਕਾਰ ਬਾਈ ਮਾਰਕੀਟ ਮੰਗਦੀ ਆ 7.5 ਲੱਖ ਰੁਪਈਆ।
ਹਾਂ ਜੀ ਹਾਂ।
Model 2017, first owner,
17 ਜੀ, first owner, VIP number ਹੈ ਜੀ।
ਪੇਡ ਨੰਬਰ ਬਾਈ, ਲਗਭਗ 60 70 ਹਜ਼ਾਰ ਦਾ ਜਿਹੜਾ ਕਾਰ ਦਾ ਜਿਹੜਾ ਨੰਬਰ ਇਹਦਾ ਹੈਗਾ 0083।
ਹਾਂ ਜੀ
ਮਾਰਕੀਟ 'ਚ ਪਤਾ ਕਰ ਲਓ ਵੀ ਕੀ ਰੇਟ ਚੱਲਦਾ ਬਈ ਹਨਾ। ਤੇ ਇਹ ਨੰਬਰ ਤੁਹਾਨੂੰ ਨਾਲ ਦਿੱਤਾ ਜਾਊਗਾ। ਤੇ ਹੁਣ ਅੰਦਰੋਂ ਦਿਖਾ ਦਈਏ ਤੁਹਾਨੂੰ ਬਈ ਕਾਰ, ਅੰਦਰੋਂ ਦੇਖੋ, ਅੰਦਰੋਂ ਕੰਡੀਸ਼ਨ ਪੂਰੀ ਵਧੀਆ। SX ਆ ਵੀਰੇ ਨਾ?
ਹਾਂ। SX ਹੈ ਜੀ।
ਤੇ ਮੈਨੂੰ ਲੱਗਾ ਨਾ ਕਈ ਵਾਰ 1.4 ਨਾ ਨਾ ਹੋਵੇ।
ਨਾ ਨਾ, 1.1.6 ਹੈ ਜੀ।
1.6 ਆ, top model 1.6, condition A1 ਆ, ਬੈਕ ਵਾਈਪਰ ਵਾਲੀ ਕਾਰ ਆ।
Top model,
ਬੈਕ ਸਾਈਡ ਤੋਂ ਦਿਖਾ ਦਿੰਦੇ ਆਪਾਂ ਕਾਰ ਨੂੰ।
ਫਸਟ ਓਨਰ ਹੈ ਜੀ।
ਠੀਕ ਹੈ ਜੀ ਬਾਈ। ਲਓ ਜੀ ਬਾਈ, ਹੁਣ ਇਹਦੇ ਰੇਟ ਦੀ ਗੱਲ ਕਰਾਂ, 17 ਮਾਡਲ, ਫਸਟ ਓਨਰ, ਕੰਡੀਸ਼ਨ ਵਧੀਆ ਪਈ ਆ, ਪੇਡ ਨੰਬਰ ਦੇ ਨਾਲ, ਰੇਟ ਕਾਰ ਦਾ?
ਇੰਸ਼ੋਰੈਂਸ ਵੀ ਸਾਲ ਦੀ ਹੈ ਜੀ ਦੀ, ਬੰਪਰ ਟੂ ਬੰਪਰ ਇੰਸ਼ੋਰੈਂਸ ਹੈ।
ਹਾਂ ਹਾਂ ਓਕੇ, ਪੈਸੇ?
ਪੈਸੇ 6,60,000 ਰੁਪਏ ਦੀ ਕਾਰ ਦੇ ਦਾਂਗੇ।
660 ਦੇ ਵਿੱਚ। ਲਓ ਜੀ, ਚੱਕ ਲਓ, 6 ਲੱਖ ਤੇ 60,000 ਦੀ ਕਾਰ ਦੇ ਦਾਂਗੇ ਬਾਈ, ਹਨਾ?
ਦੇ ਦਾਂਗੇ।
ਕੋਈ ਬਾਹਲਾ ਜ਼ੋਰ ਪਾਊਗਾ, ਮਾੜਾ ਮੋਟਾ ਘਟਾ ਦਾਂਗੇ।
ਹਾਂ, ਮਾੜਾ ਮੋਟਾ ਨਾਮ ਕਰਾ ਦਾਂਗੇ, ਹੋਰ ਦੱਸੋ ਜੀ।
ਹਾਂ, ਨਾਮ ਕਰਾ ਦਾਂਗੇ। ਲਓ ਜੀ, ਲੋਕਲ ਮੋਹਾਲੀ ਦਾ ਨੰਬਰ ਹੈ, ਇਹੀ ਨਾਮ ਕਰਾ ਦਾਂਗੇ ਬਾਈ, ਹਨਾ, ਜਿਹੜਾ ਕੋਈ ਪੰਜਾਬ ਦਾ ਭਾਈ ਆਊਗਾ। ਤੇ ਆ ਆ ਗਈ ਆਪਣੀ ਸਕਾਰਪੀਓ। ਕੋਈ ਗੱਲ ਕਰਾਂ ਵੀ ਵੱਡੀ ਫੈਮਿਲੀ ਹੈ ਬਾਈ, ਹਨਾ, ਤਾਂ ਪੈਸੇ ਘੱਟ ਲਾਉਣੇ ਨੇ, ਸਕਾਰਪੀਓ ਕਾਰ ਲੈਣੀ ਆ ਜਾਂ ਕੋਈ ਵੀ 7 ਸੀਟਰ ਕਾਰ ਅਗਰ ਤੁਸੀਂ ਲੱਭ ਰਹੇ ਹੋ ਤਾਂ ਆਹ ਕਾਰ ਤੁਸੀਂ ਲਿਜਾ ਸਕਦੇ ਹੋਗੇ। ਅਲਾਏ ਟਾਇਰ ਐਨ ਨਵੇਂ ਪਾਏ ਹੋਏ ਨੇ ਬਾਈ, ਹਨਾ, ਵਧੀਆ ਅਲਾਏ ਦੇ ਵਿੱਚ ਹੈਗੇ ਨੇ।
ਸਾਰੀ ਓਰੀਜਨਲ ਕਾਰ ਨਾਲ ਜੀ, ਕੋਈ ਚੇਂਜ ਨਹੀਂ ਗੱਡੀ ਜੀ।
ਓਰੀਜਨਲ ਸਾਰੀ ਆ ਬਾਈ, ਟੌਪ ਵਾਲਾ ਮਾਡਲ ਹੈ।
ਟੌਪ ਵਾਲਾ ਮਾਡਲ ਹੈ ਜੀ।
ਅੱਛਾ, ਬੋਲਦੀ ਆ ਉਹ ਵੀ, ਹਨਾ?
ਹਾਂ ਜੀ ਹਾਂ।
"You are in powerful vehicle", ਇਦਾਂ ਦਾ ਕੁਝ ਕਹਿੰਦੀ ਹੁੰਦੀ ਆ।
Welcome to Mahindra, ਉਹ ਵਾਲਾ feature ਹੈ ਇਹਦੇ।
ਠੀਕ ਹੈ, welcome ਟੂ ਮਹਿੰਦਰਾ, ਹੈ ਨਾ, ਐ ਜਿਹਾ ਕੁਝ।
ਹਾਂ ਜੀ ਹਾਂ।
ਤੇ ਬਾਈ ਇਹ ਕਾਰ ਵੀ ਤੁਸੀਂ ਲਿਜਾ ਸਕਦੇ ਹੋ, ਟੌਪ ਮਾਡਲ ਕਾਰ ਆ, ਸਾਰੀ ਓਰੀਜਨਲ ਕਾਰ ਆ, ਵਧੀਆ ਕਾਰ ਆ। ਤੇ Scorpio 2000 model, 12, first owner.
12 model ਜੀ, First owner.
ਤੇ ਪੈਸੇ ਕਾਰ ਦੇ?
ਪੈਸੇ ਇਹਦੇ ਦੇਣ ਵਾਲਾ ਰੇਟ ਹੈ ਜੀ ਆਪਣਾ 3,60,000 ਰੁਪਈਆ।
ਹਾਂ ਹਾਂ 360।
ਡਿਮਾਂਡ ਜੀ 3,90,000 ਰੁਪਏ ਦੀ ਹੈ।
ਠੀਕ ਹੈ, ਲਓ ਜੀ, 3,90,000 ਡਿਮਾਂਡ ਆ ਤੇ ਕਾਰ ਦੇਣੀ ਆ 3,60,000 ਦੀ।
60,000 ਰੁਪਏ।
ਲੋਕਲ ਚੰਡੀਗੜ੍ਹ ਦਾ ਨੰਬਰ ਆ ਬਾਈ, ਇਹ ਕਾਰ ਤੁਸੀਂ ਲਿਆ ਸਕਦੇ ਹੋ, ਸਕਾਰਪੀਓ ਕਾਰ ਬਾਈ। ਤੇ ਬਸ ਵਿਜ਼ਿਟ ਕਰਨਾ ਤੁਹਾਨੇ ਸਤਨਾਮ ਕਾਰ ਬਾਜ਼ਾਰ ਰਾਜਪੁਰੇ ਸ਼ਹਿਰ ਦੇ ਵਿੱਚ। ਹੋਰ ਵੀ ਕੋਈ ਗੱਡੀਆਂ ਆ ਰਹੀਆਂ ਨੇ?
ਹਾਂ, ਗੱਡੀਆਂ ਹੋਰ ਵੀ ਨੇ।
ਕਿਹੜੀ ਕਿਹੜੀ ਗੱਡੀ ਆਉਣਗੇ ਅੱਗੇ?
ਆਪਣੇ ਕੋਲ ਇਟਿਓਸ ਖੜੀ ਹੈ 14 ਮਾਡਲ, ਟੌਪ ਮਾਡਲ।
ਹਾਂ ਹਾਂ ਠੀਕ ਹੈ।
ਆਰਟੀਕਾ ਖੜੀ ਹੈ 14 ਮਾਡਲ। ਇੱਕ ਵਰਨਾ 12 ਮਾਡਲ।
ਵਰਨਾ 12 ਮਾਡਲ। ਲਓ ਜੀ, ਅਗਰ ਤੁਸੀਂ ਡਿਟੇਲ ਚਾਹੁੰਦੇ ਹੋ ਤਾਂ ਡਿਟੇਲ ਵੀ ਲੈ ਲਓ, ਨੰਬਰ ਮੈਂ ਪਾਤਾ ਸਕਰੀਨ ਤੇ।
ਹਾਂ ਜੀ
ਚੱਲੀਏ ਵੀਰੇ ਫਿਰ, ਸਤਿ ਸ਼੍ਰੀ ਅਕਾਲ।
ਹਾਂ।